ਇੱਕ ਵੀਡੀਓ ਦੇਖੀ ਆ ਜਿਹਦੇ ਵਿੱਚ ਬੰਦਾ ਅਹ, ਸੇਵਾ ਕਰਨ ਗਿਆ ਆ, ਹੜ੍ਹ ਪੀੜਤਾਂ ਲਈ ਲੰਗਰ ਵਰਤਾਉਣ ਲੱਗੇ ਹੋ ਆ, ਤੇ ਉਹਨੇ ਹਨਾ ਟਰੈਕਟਰ ਤੇ ਚੜ੍ਹ ਕੇ ਗੱਲਾਂ ਕਹੀਆਂ ਬਈ ਘਰੂੰਡੇ ਮਾਰੇ ਮੇਰੇ, ਤੇ ਮੈਨੂੰ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਦੀ ਸਹੁੰ ਲੱਗੇ, ਮੈਂ ਅੱਗੇ ਤੋਂ ਕਦੇ ਦੂਆ ਨਹੀਂ ਕਰੂੰਗਾ, ਲੰਗਰ ਜਾਣੀ ਕਿ ਇੱਦਾਂ ਹੜ੍ਹ ਪੀੜਤਾਂ ਦੀ ਸਹਾਇਤਾ ਕਰਨ ਨਹੀਂ ਆਊਂਗਾ। ਠੀਕ ਆ, ਵੀ ਜ਼ਿਮੀਂਦਾਰਾਂ ਨੇ ਸਾਨੂੰ ਚਾਹ ਪਿਆਈ, ਪਰ ਇਹ ਜਿਹੜੇ ਦੂਏ ਸੀਗੇ ਉਹਨਾਂ ਨੇ ਸਾਡੇ ਘਰੂੰਡੇ ਮਾਰੇ। ਪਹਿਲਾਂ ਤਾਂ ਡੰਗਰ ਦਿਓ, ਤੁਹਾਡਾ ਤਾਂ ਤਰੀਕਾ ਹੀ ਗਲਤ ਆ ਵਰਤਾਉਣ ਦਾ ਪ੍ਰਸ਼ਾਦਾ। ਇਹ ਤਾਂ ਗੁਰੂ ਘਰ ਦਾ ਰੂਲ ਆ ਕਿ ਪੰਗਤ ਬਣਾ ਕੇ ਤੁਸੀਂ ਲਾਈਨ ਬਣਵਾ ਲਓ, ਜੇ ਟਾਟ ਨਹੀਂ ਉੱਥੇ ਵਿਛਾਉਣ ਦੀ ਜਗ੍ਹਾ ਹੈਗੀ, ਲਾਈਨਾਂ ਤਾਂ ਬਣਵਾ ਹੀ ਸਕਦੇ ਹੋ, ਤੁਸੀਂ ਤਾਂ ਆਪ ਹੁੱਲਰੀਆਂ ਪਾਉਣ ਲੱਗੇ ਹੋ ਆ, ਘਰੂੰਡੇ ਤੁਹਾਡੇ ਵੱਜਣੇ ਹੀ ਆ। ਤੇ ਚੌਥੇ ਮਹਾਰਾਜ ਦੀ ਸਹੁੰ ਲੱਗੇ ਹੋ ਆ ਖਾਣ, ਨਿਰੇ ਹੀ ਜਾਣੀ ਕਿ ਹਨਾ ਗੁਰਮਤ ਦੇ ਉਲਟ, ਨਿਰੇ ਹੀ ਨਿਰੇ ਹੀ। ਦਸਵੇਂ ਪਾਤਸ਼ਾਹ ਨੇ ਕੀ ਕਿਹਾ ਸੀ ਵੀ ਜਿਹੜੇ ਪਹਾੜੀ ਹਿੰਦੂ ਰਾਜੇ ਸੀਗੇ ਉਹ ਗਊ ਦੀ ਸਹੁੰ ਤੇ ਗੀਤਾ ਦੀ ਸਹੁੰ ਖਾ ਕੇ ਮੁੱਕਰ ਗਏ ਸੀ, ਤੇ ਜਿਹੜੇ ਦੂਸਰੇ ਸੀ ਔਰੰਗਜ਼ੇਬ ਵਾਲੇ, ਬਾਬਰ ਕੇ ਵਾਲੇ, ਬਾਬਰ ਕੇ, ਇੱਕ ਬਾਬੇ ਕੇ ਇੱਕ ਬਾਬਰ ਕੇ, ਬਾਬਰ ਕੇ ਵਾਲਿਆਂ ਨੇ ਕੁਰਾਨ ਦੀ ਸਹੁੰ ਖਾ ਕੇ ਉਹ ਮੁੱਕਰ ਗਏ ਸੀ। ਠੀਕ ਆ, ਮਹਾਰਾਜ ਨੇ ਕਿਹਾ ਸੀ ਵੀ ਜਿਹੜਾ ਸੌਹਾਂ ਖਾਊਗਾ ਉਹਦੇ ਤੇ ਬਲੀਵ ਵਿਸ਼ਵਾਸ ਨਾ ਕਰਿਓ। ਠੀਕ ਆ, ਹੁਣ ਤੁਹਾਡੇ ਤੇ ਵਿਸ਼ਵਾਸ ਕਰੀਏ ਕਿ ਨਾ ਕਰੀਏ ਪਤਾ ਨਹੀਂ ਵੀ ਕਿੱਦਾਂ ਦੇ ਤੁਸੀਂ, ਕਿ ਮਤਲਬ ਕਿਹੜਾ ਦੂਆ ਫੈਲਾਉਣਾ ਚਾਹੁੰਦੇ ਆ ਇਹ ਵੀ ਅਹ ਜ਼ਿਮੀਂਦਾਰਾਂ ਨੂੰ ਦੂਆ ਕਰਦਾ ਇੱਥੇ, ਇਹ ਜਾਤ ਅਹ ਮਤਲਬ ਕਿ ਜਾਤੀਵਾਦ ਫੈਲਾਉਣ ਗਏ ਹੋ ਆ ਇੱਥੇ ਕਿ ਸੇਵਾ ਕਰਨ ਗਏ ਹੋ ਆ? ਤੇ ਦੂਸਰੀ ਗੱਲ ਇਹ ਆ ਵੀ ਭਾਈ ਕਨ੍ਹਈਆ ਜੀ ਜਦੋਂ ਹਨਾ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਉਂਦੇ ਸੀ ਤੇ ਦੁਸ਼ਮਣ ਉੱਠ ਕੇ ਸਿੰਘਾਂ ਨੂੰ ਹੀ ਮਾਰਦੇ ਸੀ। ਫਿਰ ਉਹ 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 ਜਾਂ ਤਾਂ ਉਹ ਬਦ ਦਿਮਾਗ ਹੋ ਗਏ ਜਿਨ੍ਹਾਂ ਨੂੰ ਇਹ ਨਹੀਂ ਇੰਨੀ ਕੁ ਗੱਲ ਨਹੀਂ ਸਮਝ ਲੱਗੀ ਵੀ ਮੈਂ ਇਹਨਾਂ ਨੂੰ ਪਾਣੀ ਪਿਲਾਉਣ ਲੱਗਾ, ਉਲਟੇ ਸਾਡੇ ਬੰਦਿਆਂ ਨੂੰ ਮਾਰਨ ਲੱਗੇ ਉਹਨੇ। ਜਿਹੜੀ ਸੇਵਾ ਆ ਨਾ ਇਹ ਨਿਸ਼ਕਾਮ ਹੋ ਕੇ ਕੀਤੀ ਜਾਂਦੀ ਆ। ਅੱਧੇ ਕੁ ਡੰਗਰ ਜਿਹੇ ਕਹਿਣ ਲੱਗੇ ਉਹ ਆ ਵੀ ਭਈਆਂ ਨੂੰ ਨਹੀਂ ਰਾਸ਼ਨ ਦੇਣਾ। ਉਹ ਭਈਏ ਉਧਰ ਆਪਾਂ ਦੇਖੇ ਕਈਆਂ ਜ- ਜਾਣੀ ਕਿ ਉਹ ਰੇਹੜੀਆਂ ਤੇ ਵਿਚਾਰੇ ਕੁਲਚੇ ਫ੍ਰੀ ਚ ਲੱਗੇ ਉਹ ਆ ਖੁ- ਖਵਾਉਣ, ਠੀਕ ਆ, ਪੰਜਾਬੀਆਂ ਨੂੰ, ਤੇ ਇਹ ਕਹਿੰਦੇ ਭਈਆਂ ਨੂੰ ਨਹੀਂ ਲੰਗਰ ਦੇਣਾ। ਪਤਾ ਨਹੀਂ ਕਿੱਥੇ ਗਈਆਂ ਤੁਹਾਡੀਆਂ ਉਹ ਗੱਲਾਂ ਵੇ ਮਾਨਸ ਕੀ ਜਾਤ ਸਭੈ ਏਕ ਪਹਿਚਾਨ ਬੋ। ਮੱਥੇ ਟੇਕਣ ਵਾਲੇ ਆ ਤੁਸੀਂ, ਇੰਪਲੀਮੈਂਟ ਹੈ ਨਹੀਂ ਤੁਹਾਡੇ, ਤਾਂ ਹੀ ਛਿੱਤਰ ਪੈਂਦੇ ਆ ਤੁਹਾਡੇ, ਹੋਰ ਕਿਆ ਆ। ਤੇ ਭਾਵੇਂ ਵਾਟਰ ਵੈਪਨ ਦੇ ਨਾਲ ਤੁਹਾਡੇ ਅਟੈਕ ਹੋਇਆ, ਡਿਜ਼ਰਵ ਕੀਤਾ ਤੁਸੀਂ ਇੱਥੇ। ਹਾਂ, ਤੁਹਾਡੀਆਂ ਨਾ ਅਸਲੀਅਤ ਸਾਹਮਣੇ ਆਉਂਦੀ ਆ, ਉਹ ਤਾਂ ਤੋੜ ਰਹੇ ਆ, ਤੁਸੀਂ ਟੁੱਟ ਵੀ ਰਹੇ ਆ। ਕਮਾਲ ਦੀ ਗੱਲ ਤਾਂ ਇਹ ਆ, ਜਿੱਥੇ ਏਕਾ ਕਰਨਾ ਚਾਹੀਦਾ ਉੱਥੇ ਵੰਡੀਆਂ ਪਾ ਰਹੇ ਆ। ਹੋਰ ਕਮਾਲ ਆ ਤੁਹਾਡੇ ਵੀ।